ਜਿਹੜੇ ਹੱਡਾਂ ਨੂੰ ਮਜ਼ਬੂਤੀ ਦੇਣੀ ਆ ਕਿ ਉਹ ਤਾਂ ਫਿਰ ਇਹਨਾਂ ਨੂੰ ਫੀਡ ਨਹੀਂ ਦੇਣੀ ਆ।
ਇੱਕ ਮਾਂ ਦੇ ਦੁੱਧ ਨੇ
ਤੇ ਦੂਜੀ ਇਹ ਆ ਦੇਖੋ, ਇਹ ਪੂਰਾ ਹੈਵੀ ਆ। ਹੈਵੀ weight ਆ ਤੇ ਬਹੁਤ ਸੋਹਣਾ ਬਣੀ ਜਾਂਦਾ।
3.5 ਮਹੀਨਿਆਂ ਦਾ ਹੀ ਹੋਇਆ ਹਨਾ ਇਹ?
ਹਾਂਜੀ।
ਪੂਰਾ ਗਰੋਥ ਦੇ ਵਿੱਚ ਆ ਬੱਚਾ।
ਉਹਨਾਂ ਤੋਂ ਕਾਫੀ ਛੋਟਾ ਹੈਗਾ।
ਇਹ ਹੈ ਵੀ ਤਿੰਨਾਂ ਨਾਲ ਦਾ।
ਹਾਂ, ਤਿੰਨ ਬੱਚੇ ਸੀਗੇ।
ਤਿੰਨ ਬੱਚੇ ਸੀ ਇਹ। ਹਾਂ।
ਤੇ ਇਹ ਦੇਖ ਲਓ,
ਪੂਰਾ ਰਾਜੀ ਪਲਿਆ ਵਿਆ।
ਪੂਰਾ ਰਾਜੀ।
ਤੇ ਕਈ ਨਾ ਬਾਹਲੇ ਨਿੱਕੇ ਨਿੱਕੇ ਕਮਜ਼ੋਰ ਦੇ ਹੁੰਦੇ, ਜਿਵੇਂ ਬਰਬਰੀ ਦੇ ਹੋਏ ਜਾਂ ਬੀਟਲ ਹੋਏ।
ਹਾਂਜੀ।
ਜਿਵੇਂ ਹੁਣ ਆਪਣੇ ਬੱਚੇ ਫਿਰਦੇ ਆ, ਵੇਖ ਕੋਈ 3 ਮਹੀਨਿਆਂ ਦਾ, ਕੋਈ 3.5 ਦਾ ਹਨਾ।
ਹਾਂਜੀ।
ਤੇ ਇਹ ਗਰੋਥ ਪੂਰੀ ਆ, ਜਿਵੇਂ ਬੱਕਰੇ ਵੱਡੇ ਵੱਡੇ ਬਣੇ ਖੜੇ ਆ, ਵੇਖ ਸਾਹਮਣੇ ਦਿਸੀ ਜਾਂਦੇ ਆਪਣੇ। ਤੇ ਇਹ ਕੀ ਕਾਰਨ ਹੋ ਸਕਦਾ ਵੀ ਯਾਰ ਬੱਚੇ ਨਿੱਕੇ ਨਿੱਕੇ ਜਿਹੇ ਰਹਿ ਜਾਂਦੇ ਆ ਉਹ?
ਹਾਂਜੀ, ਆਪਾਂ ਹਨਾ ਦੇਖਦੇ ਆ ਕਿ ਐਡੇ ਐਡੇ ਬੱਚੇ ਛੋਟੇ ਹਨਾ, ਉਹ ਢਿੱਡਲ ਜੇ ਬਣ ਜਾਂਦੇ ਆ।
ਹਾਂ, ਵੀ ਉਮਰ ਉਹਨਾਂ ਦੀ ਉਹੀ 3-3 4-4 ਮਹੀਨੇ ਹੁੰਦੇ ਆ ਤੇ ਇਦੋਂ ਅੱਧੇ ਅੱਧੇ ਹੁੰਦੇ ਆ ਬੱਚੇ ਉਹ।
ਹਾਂ ਹਨਾ, ਉਹਨਾਂ ਦੀ ਐ ਸ਼ਾਈਨਿੰਗ ਨਹੀਂ ਹੁੰਦੀ ਜਿਵੇਂ ਇਹ ਤਾਂ ਫਿੱਟ ਫਿੱਟ ਪਏ ਆ।
ਨਾ।
ਉਹ ਇੱਕ ਤਾਂ ਹੁੰਦੇ ਰੁੱਖੇ ਜੇ ਆ ਤੇ ਦੂਜੇ ਹਨਾ ਉਹਨਾਂ ਦਾ ਢਿੱਡ ਜਿਹਾ ਨਿਕਲਿਆ ਹੁੰਦਾ, ਵਾਲ ਜੇ ਖਿਲਰੇ ਹੁੰਦੇ ਆ। ਆਪਾਂ ਉਹਦਾ ਪਹਿਲਾ ਕਾਰਨ ਮੰਨਦੇ ਆ ਕਿ ਬੱਕਰੀ ਥੱਲੇ ਦੁੱਧ ਹੈ ਨਹੀਂ, ਕਿ ਆਪਣੇ ਤੋਂ ਬੱਕਰੀ ਦੀ ਸੇਵਾ ਨਹੀਂ ਹੋਈ ਤੇ ਹਨਾ, ਜਾਂ ਤਾਂ ਆਪਾਂ ਨੂੰ ਬੱਕਰੀ ਨੂੰ ਖੁਰਾਕ ਨਹੀਂ ਦਿੱਤੀ ਗਈ, ਬੱਚੇ ਪਹਿਲਾਂ ਹੀ ਕਮਜ਼ੋਰ ਰਹਿ ਗਏ। ਦੂਜੇ ਨੰਬਰ ਤੇ ਬੱਕਰੀ ਥੱਲੇ ਦੁੱਧ ਹੈ ਨਹੀਂਗਾ। ਕਿ ਜੇ ਬੱਕਰੀ ਥੱਲੇ ਦੁੱਧ ਵੀ ਹੈਗਾ ਤੇ ਆਪਾਂ ਬੱਚੇ ਵਿੱਚ ਛੱਡਤੇ, ਕਿ ਟਾਈਮ ਤੋਂ ਟਾਈਮ ਨਹੀਂ ਆਪਾਂ ਦੁੱਧ ਚੰਗਾਇਆ ਕਿ ਸਵੇਰ ਸ਼ਾਮ, ਉਹ ਵੀ ਬਹੁਤ ਵੱਡਾ ਕਾਰਨ ਆ। ਉਹਨਾਂ ਦੀ ਬੱਕਰੀ ਥੱਲੇ ਹਨਾ ਦੁੱਧ ਪੂਰਾ ਹੈਗਾ, ਜੇ ਆਪਾਂ ਉਹਨਾਂ ਨੂੰ ਵਿੱਚ ਹੀ ਛੱਡਤਾ, ਉਹ ਬੂੰਦ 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 ਚੁੰਗੀ ਜਾਣਗੇ ਤੇ ਕੋਈ ਉਹਦਾ ਵੀ ਆਪਾਂ ਐਡਾ ਲਾਭ ਨਹੀਂ ਹੁੰਦਾ। ਉਹ ਵੀ ਬੱਚੇ ਨਾ ਤਾਂ ਬੱਕਰੀ ਨੂੰ ਪੱਠੇ ਖਾਣ ਦੇਣ, ਨਾ ਉਹ ਖੁਰਾਕ ਖਾਣ ਦੇਣ, ਉਹ ਥੱਲੇ ਹੀ ਲੱਗੇ ਰਹਿਣਗੇ ਤੇ ਜੋ ਚੁੰਡੀ ਜਾਣਗੇ ਉਹ ਫਿਰ ਮੈਂ ਕਹਿਣਾ ਹੈਗਾ ਉਹ ਢਿੱਡਲ ਬਣ ਜਾਣਗੇ। ਜੇ ਆਪਾਂ ਕਰੀਏ ਫਿਰ ਜੇ ਆਪਾਂ ਖੁਰਾਕ ਨਹੀਂ ਪਾ ਸਕੇ ਉਹਨਾਂ ਨੂੰ ਪੂਰੀ, ਜਿਹੜੀ ਇਹਨਾਂ ਦੀ ਸਟਾਰਟਿੰਗ 'ਚ ਆਪਾਂ ਜਿਵੇਂ ਸਟਾਰਟ ਕਰਦੇ ਨਾ ਕਾਫ ਸਟਾਰਟਰ ਤੋਂ, ਉਹ ਕੋਈ ਜਿਹੜੀ ਕੰਪਨੀ ਦੇ ਆਪਾਂ ਪਾ ਸਕਦੇ ਆ, ਤੇ ਉਹਨਾਂ ਨੂੰ ਫੀਡ ਨਹੀਂ ਮਿਲੀ, ਉਹ ਫਿਰ ਵੀ ਢਿੱਡਲ ਬਣ ਜਾਣਗੇ।
ਬੱਚਿਆਂ ਨੂੰ ਕਿੰਨੇ ਟਾਈਮ ਦੁੱਧ ਪਿਆਉਣਾ ਚਾਹੀਦਾ? ਕਈਆਂ ਅੱਡੋ ਅੱਡੀ ਸੋਚ ਹੁੰਦੀ, ਕਈ ਬੰਦੇ 3 ਟਾਈਮ ਪਿਆਉਂਦੇ ਆ, ਕੋਈ ਜਿਵੇਂ ਵਿੱਚ ਹੀ ਛੱਡੀ ਰੱਖਦੇ ਆ, ਜਿਵੇਂ ਆਪਾਂ 2 ਟਾਈਮ ਪਿਆਉਣੇ ਆ। ਤੇ ਕੀ ਕਹਿਣਾ ਚਾਹਵੇਂਗਾ ਵੀ ਬੱਚਿਆਂ ਨੂੰ ਕਿੰਨੇ ਟਾਈਮ ਦੁੱਧ ਪਿਆਉਣਾ ਚਾਹੀਦਾ ਸਹੀ?
ਉਹ ਜੇ ਬੱਕਰੀ ਥੱਲੇ ਦੁੱਧ ਜ਼ਿਆਦੇ ਆ ਤਾਂ ਆਪਾਂ 3 ਟਾਈਮ ਵੀ ਪਿਆ ਸਕਦੇ ਆ, ਤੇ ਪਰ ਐ ਨਹੀਂ ਹੈ ਕਿ ਆਪਾਂ ਵਿੱਚ ਹੀ ਛੱਡੀ ਰੱਖੀਏ ਜੇ ਦੁੱਧ ਜ਼ਿਆਦੇ ਆ। ਉਹ ਟਾਈਮ ਬੰਨਿਆ ਹੋਣਾ ਚਾਹੀਦਾ, ਆਪਾਂ 3 ਟਾਈਮ ਪਿਆ ਲਓ, ਕੋਈ ਚੱਕਰ ਨਹੀਂ ਜੇ ਬੱਕਰੀ ਥੱਲੇ ਦੁੱਧ ਜ਼ਿਆਦੇ ਆ ਤਾਂ ਉਹਦਾ ਕੋਈ ਇਸ਼ੂ ਨਹੀਂਗਾ। ਪਰ ਕੀ ਉਹਨਾਂ ਨੂੰ ਐ ਆ ਨਾ, ਭਰ ਪੇਟ ਦੁੱਧ ਮਿਲ ਗਿਆ, ਉਹਦੇ ਨਾਲ ਬਹੁਤ ਫਰਕ ਪੈਂਦਾ। ਉਹ ਕੋਈ ਹਨਾ ਐਡਾ ਇਸ਼ੂ ਨਹੀਂਗਾ ਕਿ 3 ਟਾਈਮ ਪਿਆ ਤਾ ਜਾਂ 2 ਟਾਈਮ ਪਿਆ ਤਾ, ਉਹ ਬੱਕਰੀ ਤੇ ਡਿਪੈਂਡ ਆ ਜਾਂ ਦੁੱਧ ਤੇ।
ਕਈ ਐਂ ਵੀ ਭਰਾ ਡਰਦੇ ਹੁੰਦੇ ਆ, ਫੋਨ ਆਉਂਦੇ ਹੁੰਦੇ ਆ, ਅਸੀਂ ਨਾ ਥੋੜਾ ਥੋੜਾ ਦੁੱਧ ਪਿਆਉਣੇ ਆ ਵੀ ਮੋਕ ਨਾ ਲੱਗ ਜਾਏ, ਨਾ ਹੋ ਜੇ। ਵੀ ਆਪਾਂ ਬੱਚੇ ਨੂੰ ਰਜਾ ਕੇ ਦੁੱਧ ਪਿਆਉਣਾ ਚਾਹੀਦਾ ਕਿ ਥੋੜਾ ਥੋੜਾ ਜਦੋਂ ਬੱਕਰੀ ਸੂਈ ਆ ਮੰਨ ਲਓ ਵੀ ਥੋੜਾ ਜਿਹਾ ਪਿਆਓ ਵੀ ਮੁੜ ਕੇ ਬੱਸ ਕਰ ਜੋ?
ਨਹੀਂ ਨਹੀਂ, ਆਪਾਂ ਜਿਵੇਂ ਹਨਾ ਆਪਾਂ ਬੱਕਰੀਆਂ ਰੱਖੀਆਂ, ਆਪਾਂ ਤਾਂ ਇਹਨਾਂ ਨੂੰ ਪੂਰਾ ਭਰ ਪੇਟ ਹੀ ਦੁੱਧ ਪਿਆਉਣੇ ਆ, ਜਿੰਨਾ ਉਹ ਪੀ ਸਕਦੇ ਆ ਉਹਨਾਂ ਨੂੰ ਪਿਆਓ। ਹਾਂ, ਜੇ ਮੋਕ ਲੱਗਦੀ ਆ ਤਾਂ ਆਪਾਂ ਦੁੱਧ ਕੰਟਰੋਲ ਕਰ ਸਕਦੇ ਆ। ਬਾਈ ਦੇ ਵੀ ਕੋਈ ਐਡਾ ਕੋਈ ਇਸ਼ੂ ਨਹੀਂਗਾ ਮੋਕ ਲੱਗਣ ਤੇ ਆਪਾਂ ਕਰ ਸਕਦੇ ਆ, ਪਰ ਜਿੰਨਾ ਦੁੱਧ ਪੀਂਦੇ ਆ ਉਹਨਾਂ ਨੂੰ ਪਿਆਓ, ਕਿਉਂਕਿ ਦੁੱਧ ਦੇ ਸਿਰ ਤੇ ਉਹਨਾਂ ਦੀ ਗਰੋਥ ਹੋਣੀ ਆ। ਉਹ ਜਿੰਨਾ ਟਾਈਮ, ਜਿੰਨਾ ਉਹਨਾਂ ਨੂੰ ਵੱਧ ਦੁੱਧ ਮਿਲੂਗਾ, ਓਨੇ ਉਹ ਐਕਟਿਵ ਹੋਣਗੇ ਤੇ ਛੇਤੀ ਵਧੀਆ ਆਪਣੀ ਸਿਰਦਰਦੀ ਮੁੱਕੂਗੀ, ਉਹ ਆਪੇ ਖਾਣ ਪੀਣ ਲੱਗਣਗੇ, ਛੇਤੀ ਗਰੋਥ ਹੋਊਗੀ ਉਹਨਾਂ ਦੀ।
ਵੀ ਕਹਿਣ ਦਾ ਭਾਵ ਆ ਵੀ ਜੇ ਮੋਕ ਮੂਕ ਲੱਗਦੀ ਬੱਚਿਆਂ ਨੂੰ ਹਨਾ, ਚਲੋ ਉਹ ਜਿਹਾ ਟ੍ਰੀਟਮੈਂਟ ਹੋ ਜਾਂਦਾ।
ਉਹ ਜੋ ਹੋ ਜਾਂਦਾ ਵਾ।
ਪਰ ਗਰਮੀ ਗੁਰਮੀ 'ਚ ਜਿਵੇਂ ਹੈਗੇ ਬੱਚੇ ਘੱਟ ਪਿਆ ਸਕਦੇ ਆ, ਚੱਲ ਥੋੜਾ ਜਿਹਾ ਗਰਮੀ 'ਚ ਵੀ ਆਹ ਦਿਨ ਜਿਵੇਂ ਹੁਣ ਠੰਡ ਬਹੁਤ ਚੱਲੀ ਜਾਂਦੀ ਆ, ਹੁਣ ਤਾਂ ਪੇਟ ਭਰਨਾ ਜ਼ਰੂਰੀ ਆ ਹਨਾ, ਭੁੱਖੇ ਰੱਖਣਾ ਤਾਂ ਨਹੀਂ ਸਹੀ ਇਹਨਾਂ ਨੂੰ।
ਨਹੀਂ।
ਤੇ ਜਿਹੜਾ ਮੰਨ ਲਓ ਵੀ ਹੁਣ ਜਿਵੇਂ ਚੱਲ ਆਪਣੇ ਪੱਠਾਂ ਵਿੱਚੋਂ ਬੱਚੇ ਛੱਡੇ ਵੇ ਆ, ਇਹ ਤਾਂ ਆਪਾਂ ਹੁਣ ਪਿੰਜਰੇ ਚੋਂ ਕੱਢ ਕੇ ਛੱਡ ਤੇ ਵਿੱਚ ਹਨਾ, ਤੇ ਦੁੱਧ ਚੁੰਗ ਲੈਣਗੇ ਬੱਚੇ ਤੇ ਬਾਹਰ ਕੱਢ ਲਾਂਗੇ ਆਪਾਂ, ਦਿਨੇ ਵੀ ਪਿੰਜਰੇ 'ਚ, ਰਾਤ ਨੂੰ ਵੀ ਪਿੰਜਰੇ 'ਚ ਹਨਾ, ਜਦੋਂ ਖੇਡ ਲਿਆ ਇਹਨਾਂ ਨੇ ਨਿੱਕੇ ਬੱਚਿਆਂ ਨੇ। ਤੇ ਇਹ ਕੀ ਕਹਿਣਾ ਚਾਹੇਗਾ ਵੀ ਵਿੱਚ ਰੱਖਣੇ ਚਾਹੀਦੇ ਬੱਕਰੀਆਂ ਦੇ ਵਿੱਚ, ਗਰੋਥ ਕਰ ਜਾਣਗੇ ਵਿੱਚ ਛੱਡੇ ਵੇ ਬੱਚੇ?
ਨਹੀਂ ਬਣਦੇ।
ਠੀਕ ਹੈ।
ਬਿਲਕੁਲ ਵੀ ਨਹੀਂ ਬਣਦੇ। ਨਾ ਤਾਂ ਇਹ ਫੀਡ ਤੇ ਖਾਣ ਲੱਗਣ, ਇਹ ਪੱਠੇ ਖਾਣ ਜ਼ਰੂਰ ਲੱਗ ਜਾਣਗੇ। ਜਦੋਂ ਇਹ ਫੀਡ ਨਾ ਖਾਣ ਲੱਗੇ, ਨਾ ਇਹਨਾਂ ਨੂੰ ਮਾਂ ਨੂੰ ਖਾਣ ਦਿੱਤੀ ਇਹਨਾਂ ਨੇ, ਨਾਲੇ ਤਾਂ ਬੱਕਰੀ ਖਰਾਬ ਹੋ ਜੂਗੀ, ਪੱਠੇ ਖਾਣ ਲੱਗ ਪਏ, ਚਲੋ ਜੀ ਇਹਨਾਂ ਦਾ ਬਸ ਉੱਥੇ ਹੀ ਬੇੜਾ ਗਰਕ ਹੋ ਜੂ।
ਪੱਠਿਆਂ ਦੇ ਨਾਲ।
ਪੱਠਿਆਂ ਦੇ ਨਾਲ ਨਹੀਂ, ਆਪਾਂ ਕਹਿੰਦੇ ਗਰੋਥ ਨਹੀਂ ਹੁੰਦੀ।
ਪੰਜਾਬੀ 'ਚ ਕਿ ਗਾਂਧੜੀ ਜੀ ਪੈ ਜਾਂਦੀ ਨਾ।
ਹਾਂ, ਗਾਂਧੜੀ ਜੀ ਪੈ ਜੂ। ਜਿਹੜੇ ਹੱਡਾਂ ਨੂੰ ਮਜ਼ਬੂਤੀ ਦੇਣੀ ਆ ਕਿ ਉਹ ਤਾਂ ਫਿਰ ਇਹਨਾਂ ਨੂੰ ਫੀਡ ਨਹੀਂ ਦੇਣੀ ਆ।
ਇੱਕ ਮਾਂ ਦੇ ਦੁੱਧ ਨੇ ਹਾਂ, ਤੇ ਫੀਡ ਦੇ ਵਿੱਚ ਕੀ ਕੀ ਆਪਾਂ ਬੱਚਿਆਂ ਨੂੰ ਪਾ ਸਕਦੇ ਆ?
ਤੇ ਦੂਜੀ ਫੀਡ ਨੇ। ਫੀਡ ਦੇ ਵਿੱਚ ਆਪਣੀ ਜੋ ਆਪਣਾ ਦਿਲ ਕਰਦਾ ਹਨਾ, ਕਣਕ ਵੀ ਪਾ ਸਕਦੇ ਆ। ਕਈ ਭਰਾ, ਆਪਾਂ ਅਸੀਂ ਵੀ ਬਹੁਤ ਟਾਈਮ ਕਣਕ ਪਾਈ ਆ। ਹੁਣ ਆਪਣੀ ਫੀਡ ਚੱਲਦੀ ਹੈਗੀ ਸੋਇਆਬੀਨ ਦੀ DOC, ਉਹਦੀ ਖਲ ਕਹਿ ਸਕਦੇ ਆ, ਛੋਲਿਆਂ ਦਾ ਛਿਲਕਾ, ਮੱਕੀ ਹੈਗੀ ਤੇ ਜੰਡ ਦੀ ਪੱਤੀ ਹੈਗੀ ਪਾ ਸਕਦੇ ਆ, ਬਾਜਰਾ ਪਾ ਸਕਦੇ ਆ।
ਵੀ ਸਿਆਲਾਂ ਦੇ ਵਿੱਚ ਬਾਜਰਾ ਚੱਲੀ ਜਾਵੇ ਹਨਾ।
ਹਾਂ।
ਕਾਫ ਸਟਾਰਟਰ।
ਕਾਫ ਸਟਾਰਟਰ ਹੋ ਗਈ ਇਹ ਫੀਡ, ਹਾਂਜੀ।
ਤੇ ਜਿਹੜਾ ਸਾਬਤਾ ਨੀਰਾ ਵੀ ਉਹ ਆਪਾਂ ਥੱਲੇ ਪਾਉਣਾ ਜਾਂ ਕਿਵੇਂ, ਉਹਦਾ ਕੀ ਪ੍ਰੋਸੈਸ ਹੁੰਦਾ ਨੀਰੇ ਦਾ ਸਾਬਤੇ ਦਾ?
ਉਹਦਾ ਤਾਂ ਐਂ ਜੇ ਆਪਾਂ ਹਨਾ ਥੱਲੇ ਪਾਤਾ, ਜਿਵੇਂ ਤੁਸੀਂ ਦੇਖ ਸਕਦੇ ਆ ਆਪਾਂ ਥੱਲੇ ਪਾਇਆ ਸੀਗਾ, ਤੇ ਇਹਨਾਂ ਨੇ ਖਾਦਾ ਥੋੜਾ ਤੇ ਪੈਰਾਂ 'ਚ ਬਾਹਲਾ ਰੋਲਤਾ। ਤੇ ਇਹ ਆਪਾਂ ਹੁਣ ਸ਼ਾਮ ਦਾ ਸੀਗਾ, ਪੱਠੇ ਵੱਢ ਕੇ ਲੈਂਦੇ ਉਹੀ ਪਾਤਾ ਥੋੜਾ ਜਿਹਾ, ਨਹੀਂ ਤਾਂ ਆਪਾਂ ਇਹਨਾਂ ਨੂੰ ਪਿੰਜਰੇ ਦੇ ਵਿੱਚ ਰੱਸੀ ਨਾਲ ਬੰਨ੍ਹ ਦਿੰਨੇ ਹੁੰਨੇ ਆ ਜਾਂ ਕਿਸੇ ਕੰਧ ਨਾਲ ਆਪਣੀ ਕਿੱਲ ਗੱਡਿਆ ਨਾ, ਰੱਸੀ ਨਾਲ ਬੰਨ੍ਹ ਕੇ ਉੱਚਾ ਕਰਕੇ ਪਾਤਾ, ਜਿੱਥੋਂ ਤੱਕ ਇਹਨਾਂ ਦਾ ਮੂੰਹ ਪਹੁੰਚੇ, ਉੱਥੋਂ ਡੱਕਾ ਡੱਕਾ ਖਾ ਜਾਂਦੇ ਆ, ਐ ਪੈਰਾਂ 'ਚ ਨਹੀਂ ਰੁਲਦਾ। ਤੇ ਉਹ ਵੀ ਸੁੱਕਾ ਹਰਾ ਆਪਾਂ ਉਹ ਪਾਉਣੇ ਹੋਣੇ ਆ, ਗਿੱਲਾ ਹਰਾ ਉਹ ਪਾਉਣੇ ਆ, ਤਰੇਲ ਬਿਨਾਂ ਤਰੇਲਿਆ। ਜਦੋਂ ਤਰੇਲ ਲਹਿ ਜੇ, ਧੁੱਪ ਲੱਗ ਗਈ, ਸੁੱਕਾ ਹੋਵੇ ਹਨਾ, ਪਾਣੀ ਨਾ ਹੋਵੇ ਉੱਤੇ, ਉਹ ਹਰਾ ਚਾਰਾ ਪਾਉਣਾਗਾ ਤੇ ਤਰੇਲਿਆ ਨਹੀਂ।
ਤੇ ਸੁੱਕਾ ਨੀਰਾ ਕਿੰਨਾ ਕੁ ਬੈਨੀਫਿਟ ਦਿੰਦਾ ਇਹਨਾਂ ਨੂੰ?
ਸੁੱਕਾ ਨੀਰਾ ਤੇ ਇਹਨਾਂ ਦੀ ਜਿੰਦ ਜਾਨ ਹੀ ਆ।
ਠੀਕ ਹੈ।
ਉਹ ਸਾਰਾ ਸਾਲ ਹੀ ਪਾਈ ਚੱਲੋ, ਕੋਈ ਇਹਨਾਂ ਦਾ ਮਨ ਨਹੀਂ ਅੱਕਦਾ। ਇਹਨਾਂ ਨੂੰ ਸੁੱਕੇ ਨੀਰੇ 'ਚ ਆਪਾਂ ਤੂੜੀ ਵੀ ਪਾ ਸਕਦੇ ਹਾਂ ਥੋੜੀ ਜਿਹੀ ਦਾਣੇ ਵਾਲੀ। ਬਾਕੀ ਗੁਆਰਾ, ਮੂੰਗਫਲੀ ਦਾ ਨੀਰਾ ਜਾਂ ਮੋਠਾਂ ਦਾ ਨੀਰਾ, ਇਹ ਤਾਂ ਹੈਗੀ ਹੈਗੀ ਆ ਸੁੱਕੇ ਨੀਰੇ ਦੇ ਵਿੱਚ।
ਵੀ ਸੁੱਕਾ ਨੀਰਾ ਤਾਂ ਅਸਲ ਵਿੱਚ ਬੱਕਰੀਆਂ, ਜਿਵੇਂ ਬੱਕਰੀ, ਘੋੜੀ, ਊਠ, ਇਹਨਾਂ ਨੂੰ ਸੁੱਕਾ ਨੀਰਾ ਸਭ ਤੋਂ ਵਧੀਆ ਹਨਾ।
ਹਾਂਜੀ।
ਬਾਕੀ ਹਰਾ ਚਾਰਾ ਪਾਉਣਾ ਚੱਲ ਉਹ ਵੱਖਰੀ ਗੱਲ ਆ ਵੀ ਇੱਕ ਟਾਈਮ ਹਰਾ ਚਾਰਾ ਪੈ ਜੇ।
ਹਾਂਜੀ।
ਤੇ ਬਾਕੀ ਸੁੱਕਾ ਨੀਰਾ ਸਭ ਤੋਂ ਜ਼ਰੂਰੀ ਹੈ ਜਿਹੜੇ ਫਾਰਮ ਦੇ ਵਿੱਚ ਰੱਖਣੀਆਂ ਹਨਾ।
ਉਹਦੇ ਬਹੁਤ ਵਧੀਆ।
ਤੇ ਹੁਣ ਤਾਂ ਮਾਲ ਵਾਲੇ ਵੀ ਸੁੱਕਾ ਨੀਰਾ ਪਾਉਂਦੇ ਆ ਸਿਆਲਾਂ 'ਚ ਤਾਂ।
ਬਾਕੀ ਆਏ ਨਾ ਕਿ ਜੇ ਆਪਾਂ ਹਰਾ ਪਾਉਣ ਲੱਗ ਪਈਏ ਠੰਡ ਦੇ ਵਿੱਚ, ਚਿੱਕੜ ਬਹੁਤ ਕਰਨਗੀਆਂ।
ਸਹੀ ਗੱਲ ਆ।
ਬਾਹਲਾ ਚਿੱਕੜ ਹੁੰਦਾ। ਆਪਾਂ ਵਾੜੀ 'ਚ ਪਾਉਣ ਲੱਗ ਪਏ ਸੀ ਉਧਰ ਫਾਰਮ 'ਚ, ਤੇ ਉਹ ਇੰਨਾ ਉੱਥੇ ਗੰਦ ਪਿਆ ਕਰੇ ਤੇ ਉਹ ਥਾਂ ਥਾਂ ਦਾ ਵੀ ਬੁਰਾ ਹਾਲ ਹੋ ਜਾਂਦਾ। ਇੱਕ ਤਾਂ ਠੰਡ 'ਚ ਧੁੱਪ ਨਹੀਂ ਲੱਗਦੀ, ਉਹ ਨਹੀਂ ਥਾਂ ਸੁੱਕਦਾ। ਬਾਕੀ ਇਹ ਥੋੜਾ ਜਿਹਾ ਗਿੱਲਾ ਜ਼ਿਆਦਾ ਕਰ ਦਿੰਦੀਆਂ, ਹਰੇ 'ਚ ਪਾਣੀ ਹੁੰਦਾ।
ਹਾਂ, ਕਈ ਭਰਾ ਆਪਣੀ ਵੀਡੀਓ ਦੇਖਣਗੇ ਹਨਾ, ਤੇ ਬੱਚੇ ਵੀ ਤੁਰੇ ਫਿਰਦੇ ਦਿਸੀ ਜਾਂਦੇ ਵਿੱਚ ਵੀ ਸੋਹਣੇ ਬੱਚੇ ਲੱਗਦੇ, ਵਧੀਆ ਗਰੋਥ ਵਾਲੇ ਆ, ਪੱਠੇ ਖਾਈ ਜਾਂਦੇ ਆ। ਵੇਖੋ ਤੁਸੀਂ ਵੀ 3 3.5 ਮਹੀਨੇ ਦੇ ਕਰੀਬ ਹੀ ਮੰਨੋ ਤੁਸੀਂ, ਵੱਡੇ ਵੱਡੇ ਬੱਕਰੇ ਬਣੇ ਖੜੇ ਆ ਹੁਣ ਤਾਂ। ਤੇ ਕਿਸੇ ਭਰਾ ਨੇ ਵੀਡੀਓ ਦੇਖ ਕੇ ਆਪਦੇ ਬੱਚੇ, ਹੁਣ ਹੋ ਸਕਦਾ ਵੀ ਬਹੁਤਿਆਂ ਭਰਾਵਾਂ ਦੇ ਵਿੱਚ ਛੱਡੇ ਹੁੰਦੇ ਆ ਬੱਚੇ, ਪਾਸੇ ਘੱਟ ਹੁੰਦੇ ਆ ਤੇ ਕਮਜ਼ੋਰ ਪਏ ਵੇ ਆ, ਜਾਂ ਉਹ ਵੈਸੇ ਵੀ ਬੱਕਰੀਆਂ ਥੱਲੇ ਦੁੱਧ ਘੱਟ ਆ, ਕਮਜ਼ੋਰ ਪੈ ਜਾਂਦੇ ਆ।
ਹਾਂਜੀ।
ਉਹ ਫਿਰ ਕੀ ਉਹਦਾ ਹੱਲ ਕਰਨ, ਕੀ ਇਲਾਜ ਆ ਉਸ ਚੀਜ਼ ਦਾ? ਹੋ ਸਕਦੇ ਕਾਮਯਾਬ ਬੱਚੇ?
ਹੋ ਸਕਦੇ ਆ। ਬੱਚਿਆਂ ਨੂੰ ਤੁਸੀਂ ਅੱਡ ਪੋਰਸ਼ਨ 'ਚ ਰੱਖੋ, ਉਹਨਾਂ ਦੀ ਫੀਡ ਸ਼ੁਰੂ ਕਰੋ, ਲਿਮਟਿਡ ਖਾਣਾ ਦਿਓ ਉਹਨਾਂ ਨੂੰ, ਜਿਵੇਂ ਕਿ ਇੱਕ ਡਾਈਟ ਤਿਆਰ ਕਰੋ, ਜਿਵੇਂ ਜਿਮ ਵਾਲੇ ਡਾਈਟ ਹੈ ਨਾ ਲੈ ਕੇ ਬਾਡੀ ਬਣਾਉਂਦੇ ਆ ਨਾ, ਉਹ ਇਹਨਾਂ ਨੂੰ ਅੱਡ ਰੱਖੋ, ਇਹਨਾਂ ਦੀ ਫੀਡ ਤਿਆਰ ਕਰੋ, ਫੀਡ ਪਾਓ ਇਹਨਾਂ ਦੀ ਅੱਡ, ਤੇ ਉਵੇਂ ਉਵੇਂ ਜਾਂ ਕੋਈ ਇਹਨਾਂ ਦੇ ਲੀਵਰ ਟੌਨਿਕ ਨਾਲ ਸ਼ੁਰੂ ਕਰ ਦਿਓ ਤੇ ਉਹ ਬਹੁਤ ਵਧੀਆ ਮਹੀਨੇ ਕੁ ਦੇ ਵਿੱਚ ਬੱਚੇ ਸ਼ਾਈਨਿੰਗ ਫੜ ਜਾਣਗੇ।
ਠੀਕ ਆ, ਵੀ ਅਲੱਗ ਕਰ ਲੈਣੇ ਚਾਹੀਦੇ ਬੱਕਰੀਆਂ ਤੋਂ।
ਹਾਂਜੀ।
ਅਲੱਗ ਕਰਕੇ ਜਿਵੇਂ ਆਪਾਂ ਫੀਡ ਸ਼ੁਰੂ ਕਰੀ ਆ ਵੀ ਫੀਡ, ਹਾਂ, ਉਹ ਬੱਚੇ ਵਧੀਆ ਮਹੀਨੇ ਵਿੱਚ ਦੀ
ਮਹੀਨੇ ਦੇ ਵਿੱਚ ਹੀ ਹੋ ਜਾਣਗੇ। ਨਾਲ ਕੋਈ ਲੀਵਰ ਟੌਨਿਕ ਸ਼ੁਰੂ ਕਰ ਦਿਓ, ਕਿਉਂਕਿ ਉਹਨਾਂ ਦਾ ਲੀਵਰ ਨਹੀਂ ਸਾਥ ਦੇ ਰਿਹਾ। ਉਹ ਪੱਠੇ ਖਾ ਰਹੇ ਆ ਹਨਾ, ਉਹ ਪੱਠੇ ਪਰ ਉਹਨਾਂ ਨੂੰ ਲੱਗ ਨਹੀਂ ਰਹੇ, ਉਹ ਉੱਥੇ ਕਿਤੇ ਖੜ ਕੇ ਉਹ ਬਸ ਢਿੱਡ ਵਧੀ ਜਾਂਦਾ।
ਕਾਰਨ ਇਹੀ ਹੁੰਦਾ ਵੀ ਛੋਟਾ ਬੱਚੇ ਨੇ ਜਦੋਂ ਦੁੱਧ ਪਚਾਉਣਾ ਹਨਾ, ਦੁੱਧ ਉਹਨੂੰ ਮਿਲਿਆ ਨਹੀਂ ਹੁੰਦਾਗਾ, ਉਹ ਪੱਠਿਆਂ ਤੇ ਲੱਗ ਜਾਂਦਾ, ਭੁੱਖਾ ਮਰਦਾ ਥੋੜੇ ਥੋੜੇ ਹਨਾ, ਡੱਕੇ ਡੱਕੇ ਜੇ ਤੇ।
ਹਾਂਜੀ, ਹਾਂਜੀ।
ਉਹ ਗੱਲ ਨਹੀਂ ਬਣਦੀ ਉਹਦੀ।
ਨਹੀਂ ਬਣਦੀ। ਹਾਂਜੀ, ਤੇ ਬਾਕੀ ਡਾਕਟਰ ਦੀ ਸਲਾਹ ਨਾਲ ਤੁਸੀਂ ਆਪਦਾ ਲੀਵਰ ਟੌਨਿਕ ਪੁੱਛੋ ਤੇ ਸ਼ੁਰੂ ਕਰ ਦਿਓ ਨਾਲ ਨਾਲ, ਤੇ ਮਹੀਨੇ ਦੇ ਵਿੱਚ ਬੱਚੇ ਪੂਰੇ ਸ਼ਾਈਨਿੰਗ ਫੜ ਜਾਣਗੇ, ਗਰੋਥ ਕਰਨ ਲੱਗ ਪੈਣਗੇ, ਉਹ ਢਿੱਡ ਘਟ ਜੂ ਉਹਨਾਂ ਦਾ।
ਸਹੀ ਹੈ। ਠੀਕ, ਆਪਣੇ ਬੱਚੇ ਵੀ ਇੱਕ ਦੋ ਚੱਕ ਕੇ ਵਿਖਾ ਦੇ ਵੀ ਜਿਵੇਂ ਆਪਣੇ ਫੀਡ ਤੇ ਵਧੀਆ ਬੱਚੇ ਤਿਆਰ ਹੋਏ ਵੇ ਆ।
ਇਹ ਆ ਦੇਖੋ, ਇਹ ਪੂਰਾ ਹੈਵੀ ਆ।
ਹਾਂ,
ਹੈਵੀ weight ਹੈ ਤੇ ਬਹੁਤ ਸੋਹਣਾ ਬਣੀ ਜਾਂਦਾ।
3.5 ਮਹੀਨਿਆਂ ਦਾ ਹੀ ਹੋਇਆ ਹਨਾ ਇਹ?
ਹਾਂਜੀ।
ਪੂਰਾ ਗਰੋਥ ਦੇ ਵਿੱਚ ਆ ਬੱਚਾ, ਆ ਦੇਖ ਸਕਦੇ ਹੋ ਦੋਸਤੋ, ਕੋਨਾ ਬੱਚਾ ਬਹੁਤ ਸੋਹਣਾ। ਹੋਰ ਦਿਖਾ ਦੇ ਚੱਕ ਕੇ।
ਹੋਰ ਛੋਟਾ ਵਿਖਾ ਦਿੰਨਾ। ਇਹ ਆ ਉਹਨਾਂ ਤੋਂ ਕਾਫੀ ਛੋਟਾ ਹੈਗਾ।
ਇਹ ਹੈ ਵੀ ਤਿੰਨਾਂ ਨਾਲ ਦਾ।
ਹਾਂ, ਤਿੰਨ ਬੱਚੇ ਸੀਗੇ।
ਤਿੰਨ ਬੱਚੇ ਸੀ ਇਹ। ਹਾਂ।
ਤੇ ਇਹ ਦੇਖ ਲਓ,
ਪੂਰਾ ਰਾਜੀ ਪਲਿਆ ਵਿਆ।
ਪੂਰਾ ਰਾਜੀ ਹੈਗਾ। ਬਸ ਕੀ ਕਾਰਨ ਆ, ਇੱਕ ਤਾਂ ਆਪਾਂ ਇਹਨੂੰ ਦੁੱਧ ਟਾਈਮ ਟਾਈਮ ਤੋਂ ਟਾਈਮ ਚੰਗਾਇਆ, ਦੋ ਟਾਈਮ ਆ।
ਹਾਂ।
ਤੇ ਬਾਕੀ ਇਹਦੀ ਆਪਾਂ ਫੀਡ ਸ਼ੁਰੂ ਕਰਤੀ ਜਦੋਂ ਇਹ ਖਾਣ ਲੱਗ ਪਿਆ। ਬਾਕੀ ਤਾਂ ਆਪਣੀ ਫੀਡ ਤਾਂ ਚੱਲੀ ਜਾਂਦੀ ਰਹਿੰਦੀ ਆ, ਸਾਰਾ ਸਾਲ ਹੀ ਚੱਲੀ ਜਾਂਦੀ ਆ ਬੱਚਿਆਂ ਦੀ।
ਫੀਡ ਆਪਾਂ ਮੁੱਕਣ ਨਹੀਂ ਦਿੰਦੇ।
ਨਹੀਂ ਦਿੰਦੇ। ਤੇ ਉਹ ਹਨਾ ਜਦੋਂ ਜੇ ਚਿੱਤ ਕਰਦਾ ਇਹਨਾਂ ਦਾ, ਇਹ ਲੱਗ ਜਾਂਦੇ ਹੈਗੇ, ਤੇ ਆਪਾਂ ਉਹ ਫੀਡ ਸ਼ੁਰੂ ਕਰਤੀ ਤੇ ਹੁਣ ਬਹੁਤ ਸੋਹਣਾ ਬਣਿਆ ਇਹ।
ਹਾਂ।
ਤੇ ਆਪਾਂ ਝੋਟਾ ਹੋਰ ਵਿਖਾ ਦਿੰਨੇ ਆ ਇੱਕ। ਇਹ ਆਹ ਦੇਖ ਲਓ, ਸਾਈਡ ਤੇ
ਆ ਜਾਣ ਦੇ ਇਹਨਾਂ ਨੂੰ ਵੀ।
ਆਹ ਵੇਖੋ, ਬਹੁਤ ਤਕੜਾ ਬੱਕਰਾ ਬਣੂਗਾ।
3.5 ਮਹੀਨਿਆਂ ਦਾ ਬੱਚਾ ਤੇ ਜਿੱਦੇ ਇਹਨੂੰ ਇਹਨੇ ਪੂਰਾ ਬਰੀਡਰ ਬਣਨਾ ਹਨਾ।
ਹਾਂ,
50, 50, 55 ਕਿਲੋ, 60 ਕਿਲੋ ਤੀਕ weight ਕਰਨਾ ਇਹਨੇ।
ਇਹ ਬਹੁਤ ਤਕੜਾ ਹੋਊਗਾ।
ਹਾਂ, ਇਹਨੇ ਆਂਡਲ ਨਹੀਂ ਕਰਨਾ ਨਾਲੇ weight ਇੰਨਾ ਖੱਸੀ ਕਰਾਏ ਤੋਂ ਬਿਨਾ। ਬਹੁਤ ਚੰਗਾ ਬੱਚਾ ਬਣੂਗਾ।
ਹਾਂਜੀ।
ਤੇ ਇਹ ਜਿਵੇਂ ਹੁਣ ਇੰਨਾ ਵਧੀਆ ਤਿਆਰ ਹੋਇਆ, ਇਹ ਕੀ ਕਾਰਨ ਹੈ ਇਹਦਾ?
ਇਹ ਇੱਕ ਮਾਂ ਦਾ ਦੁੱਧ ਤੇ ਦੂਜਾ ਫੀਡ।
ਠੀਕ ਆ।
ਤੇ ਬਸ ਉਹਦੇ ਨਾਲ ਹੀ ਆ, ਕੋਈ ਆਪਾਂ ਇਹਨੂੰ ਦਵਾਈ ਨਹੀਂ ਦਿੱਤੀ ਵੱਖਰੀ ਤਾਕਤ ਦੀ, ਤੇ ਕੋਈ ਹਨਾ ਆਪਾਂ ਹੋਰ ਕੋਈ ਪਾਊਡਰ ਪਾਡਰ ਨਹੀਂ ਪਾਏ।
ਹਾਂ,
ਸਿਰਫ ਜਿਹੜੀ ਆਪਾਂ ਫੀਡ ਦੱਸੀ ਸੀਗੀ ਉਹ ਫੀਡ ਪਾਈ ਆ, ਤੇ ਬਾਕੀ ਦੂਜਾ ਮਾਂ ਦਾ ਦੁੱਧ ਆ, ਤੇ ਤੀਜਾ ਬਸ ਇਹ ਨੀਰਾ ਆ ਗਿਆ।
ਹਾਂ,
ਹੋਰ ਕੁਝ ਨਹੀਂ ਆਪਾਂ ਇਹਨਾਂ ਨੂੰ ਦਿੱਤਾ ਮੈਡੀਕਲ ਦਵਾਈ।
ਲਓ ਵੀ ਦੋਸਤੋ, ਜਿਹੜਾ ਵੀ ਭਰਾ ਬੱਕਰੀ ਪਾਲਣ ਦਾ ਕਿੱਤਾ ਕਰ ਰਹੇ ਆ, ਬੱਚਿਆਂ ਨੂੰ ਅਲੱਗ ਰੱਖਣਾ ਤੇ ਅਲੱਗ ਤੋਂ ਦੁੱਧ ਪਿਆਉਣਾ, ਸਵੇਰ ਸ਼ਾਮ ਦੁੱਧ ਪਿਆਓ ਜਿਵੇਂ ਸਿਮਰਨ ਨੇ ਦੱਸਿਆ, ਤੇ ਬੱਚੇ ਤੁਹਾਡੇ 100% ਵਧੀਆ ਗਰੋਥ ਵਾਲੇ ਪੈਦਾ ਹੋਣਗੇ। ਜਿਵੇਂ ਆਹ ਤੁਹਾਨੂੰ ਦਿਸ ਰਹੇ ਆ ਆਪਣੇ ਵੀਡੀਓ ਦੇ ਵਿੱਚ, ਸੋਹਣੇ ਬੱਚੇ ਤਿਆਰ ਹੋਣਗੇ। ਉਹ ਆਪਣੀਆਂ ਬੱਕਰੀਆਂ ਹੁਣ ਸੂਈਆਂ, ਨਿੱਕੇ ਬੱਚੇ ਆ, ਉਹ ਦੁੱਧ ਪਿਆ ਕੇ ਉਹਨਾਂ ਨੂੰ ਵਿੱਚ ਛੱਡਿਆ 10 ਮਿੰਟ, ਫਿਰ ਉਹਨਾਂ ਨੂੰ ਬਾਹਰ ਕੱਢ ਕੇ ਪਿੰਜਰਿਆਂ ਦੇ ਵਿੱਚ ਕਰ ਦੇਣਾ ਅਲੱਗ-ਅਲੱਗ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਠੀਕ ਹੈ ਸਿਮਰਨ?
ਠੀਕ ਹੈ ਜੀ।